ਮਿੱਤਰੋ, ਪਾ ਤੇ ਖਲਿਆਰੇ ਮੈਸੀ ਦੇ। ਅੱਜ ਦੇ ਬਲੌਗ ਦੇ ਵਿੱਚ ਮੀਂਹ ਪੈ ਗਿਆ ਸੀ ਪੂਰਾ ਵਧੀਆ ਨਾ, ਤੇ ਮੱਕੀ ਦਾ ਅਚਾਰ ਪੈਂਦਾ ਨਹੀਂ ਸੀ, ਬ੍ਰੇਕ ਘੱਟ ਲੈਂਦਾ ਸੀ। ਬ੍ਰੇਕਾਂ ਦਾ ਜਿਹੜਾ ਕੰਮ ਆ ਹੁਣ ਕਰਦੇ ਆ। ਮੈਸੀ ਦਾ ਖੋਲ ਲਿਆ, ਘਰੀ ਖੋਲ ਲਿਆ ਆਪਾਂ ਨੇ, ਤੇ ਟਾਇਰ ਖੋਲ ਤੇ, ਤੇ ਬਾਕੀ ਹੁਣ ਦੇਖਦੇ ਖੋਲ ਕੇ ਵੀ ਕੀ ਘਾਟ ਵਾਧ ਆ ਬ੍ਰੇਕਾਂ ਦੀ। ਬ੍ਰੇਕ ਜਮੀ ਨਹੀਂ ਸੀ ਲੈਂਦਾ, ਸਿੱਧਾ ਹੀ ਤੁਰਿਆ ਜਾਂਦਾ ਸੀਗਾ। ਤੇ ਦੋਨੇ ਟਾਇਰ ਸੀ ਜਿਹੜੇ ਖੋਲ ਕੇ ਲਾ ਕੇ ਰੱਖਤਾ, ਆ ਪਿਆ ਕਰਿਆ ਰੜਾ ਜਮਾਂ। ਤੇ ਹੁਣ ਇੱਧਰਲਾ ਬ੍ਰੇਕ ਜਮੀ ਨਹੀਂ ਲੈਂਦਾ, ਬਾਹਰ ਅੰਦਰਲਾ ਤਾਂ ਇਹ ਲੱਗ ਜਾਂਦਾ। ਊਂ ਟਰੈਕਟਰ ਦਾ ਅੰਦਰਲਾ ਬ੍ਰੇਕ ਵੱਧ ਘੱਟ ਲੱਗਦਾ ਹੁੰਦਾ, ਪਰ ਇਹਦਾ ਅੰਦਰਲਾ ਵੱਧ ਲੱਗਦਾ, ਬਾਹਰਲਾ ਘੱਟ ਲੱਗਦਾ ਹੈਗਾ। ਤੇ 41 ਦੀ ਬਣਾਉਣਾ ਆਪਾਂ ਵੀ ਅੱਜ, ਕਰਦੇ ਐਡਜਸਟਮੈਂਟ ਇਹਦਾ, ਤੇਲ ਤੂਲ ਚੱਕਦੇ ਆ, ਝੂਟਾ ਪਊ ਮੱਕੀ ਦੇ ਵਿੱਚ ਪੂਰਾ ਫੁੱਲ ਮਿੱਤਰੋ, ਹਨਾ। ਉਦੋਂ ਸਾਨੂੰ ਐ ਸੀ ਮੈਂ ਵਿਚਾਲੋਂ ਨਾ ਪੱਟਿਆ ਜਾਵੇ ਇਹ। ਕਿਵੇਂ? ਬਾਹਲੀ ਸਿਰਾ ਗੱਲਬਾਤ ਕਰੀ ਹੋਈ ਹੈ ਮੈਸੀ ਦੀ ਯਾਰ।
ਕਿਵੇਂ?
ਮਰਗਾਟਾਂ 'ਚ ਮਿੱਟੀ ਨਹੀਂ, ਆਮ ਹਰੇਕ ਟਰੈਕਟਰ ਤੇ ਮਰਗਾਟ ਗਲ ਜਾਂਦੇ ਆ। ਆਹ 2001 ਮਾਡਲ ਆਪਣੇ ਵਾਲਾ, ਮਰਗਾਟ ਦੇਖ ਤੂੰ ਕਿਵੇਂ ਪਏ ਆ।
ਇੱਥੋਂ ਨਹੀਂ ਗਲੇ ਹਨਾ?
ਆਹ ਚੀਜ਼ ਨਹੀਂ ਗਲੀ।
ਜੜ ਚੋਂ ਨਹੀਂ ਗਲੇ ਹੈਗੇ।
ਆਹ ਚੀਜ਼ਾਂ ਚੋਂ।
ਆ ਅੱਛਾ, ਪਲੇਟ ਇਹਨਾਂ ਦੀ ਆਪ ਵੀ ਲੱਗੀ ਹੋਈ ਆ, ਰੰਗ ਜਿਹਾ ਮੈਂ ਕਿਹਾ ਲਿਖਿਆ ਪਿਆ ਕਿ।
ਨਾ ਨਾ, ਇਹਦਾ ਰੰਗ ਲਹਿ ਜਾਂਦਾ ਹੈਗਾ ਪਲੇਟ ਤੋਂ।
ਹਾਂ, ਘੈਂਟ ਕੀਤਾ ਇਹ ਮਗਰਾੜ ਅੰਦਰ ਬਾਹਰ ਕਰਨੇ ਵੀ ਕੀਤੇ ਪਏ ਨੇ।
ਮਿੱਟੀ ਖੜੀ ਨਾ ਪੂਰਾ। ਐਡਜਸਟਮੈਂਟ ਆ ਦੇ
ਸਾਰੇ ਕੈਪਸੂਲ ਦਿੱਤੇ ਪਏ ਨੇ ਨਾ।
ਹੂੰ। ਆਹ ਉੱਚੇ ਨੀਵੇਂ ਕਰਨੇ ਆ ਤਾਂ ਹੋ ਜਾਂਦਾ, ਇਹਦੇ ਉੱਚੇ ਕਰੇ ਸੀ ਉਹਦੇ ਖੋਲ ਕੇ ਪਹਿਲਾਂ।
ਮੇਰੇ ਹਿਸਾਬ ਨਾਲ ਬਾਹਰੇ ਕੱਢਣ ਵਾਲੇ ਫਿਰ ਥੋੜੇ ਥੋੜੇ ਯਾਰ ਸੋਹਣੇ ਹੀ ਲੱਗਣਗੇ।
ਕਿਵੇਂ?
ਆਹ ਆਹ ਪੱਤੀ ਆਹ ਲਾਈ ਪਈ ਆ, ਗੱਲ ਕਰਾਂ ਵਿਚਾਲੇ।
ਉਰੇ ਨੂੰ? ਆਹ ਲਾਈ ਪਈ ਇਹ ਲਾਉਣੀ।
ਆਹ ਲਾਈ ਪਈ ਆ ਵਿਚਾਲੇ ਹਨਾ।
ਇਹ ਫੱਟੀ ਆ ਜਿਹੜੀ, ਇਹ ਲਾਉਣੀ ਪਊਗੀ।
ਇੱਧਰਲੇ ਪਾਸੇ ਵੀ ਹੈਗਾ ਤਾਂ ਕੈਪਸੂਲ ਯਾਰ।
ਜਿਵੇਂ ਮਰਜ਼ੀ ਕਰ।
ਥੋੜੇ ਥੋੜੇ ਜਿਹੇ ਊਂ ਦਿਖਦੇ ਜਿਹੇ ਨੇ, ਫਿਰ ਦੇਖਣੋਂ ਹਟ ਜਾਣਗੇ। ਲਾਹੀ ਮਿੱਟੀ ਕੈਪਸੂਲ ਜਿਹਾ ਇੱਧਰ ਵੀ ਹੈਗਾ ਨਾ।
ਹੂੰ ਹੂੰ
ਹਾਂ, ਉਹੀ ਥੋੜੇ ਥੋੜੇ ਬਾਹਰੇ ਕੱਢਣ ਵਾਲੇ ਨੇ ਅਸਲ ਵਿੱਚ।
ਆਹ ਤਾਂ ਫੁੱਲ ਹੀ ਕੱਢਿਆ ਪਿਆ ਬਾਹਰੇ। ਉਧਰਲਾ ਹਜੇ ਦੋ ਕੁ ਉਂਗਲਾਂ ਫਰਕ ਆ। ਉਹ ਫੱਟੀ ਛੋਟੀ ਰਹੂ ਯਾਰ, ਫੱਟੀ ਦੇ ਇੱਥੇ ਲਵਾਉਣੀ।
ਜਾਂ ਤਾਂ ਫੱਟੀ ਲਵਾਉਣੀ ਪਊ ਨਾ, ਜੇ ਥੋੜੀ ਥੋੜੀ ਬਾਹਰੇ ਨਿਕਲ ਜੇ ਤਾਂ ਆਹ ਟਾਇਰ ਜੇ ਦੇਖਣੋਂ ਹਟ ਜਾਣੀ, 2-3 ਇੰਚ ਦੀਂਹਦੇ ਨੇ ਬਾਹਰੇ।
ਮੈਂ ਹੁਣ ਉਹ ਲਿਆ ਚੱਕ ਕੇ।
ਕੀ?
ਪ੍ਰੈਸ਼ਰ ਦਾ ਧੋਣ ਵਾਲਾ, ਇਹਨੂੰ ਧੋ ਕੇ।
ਪ੍ਰੈਸ਼ਰ ਯਾਰ ਉਧਰ ਪਿਆ ਹੈਗਾ, ਹਰਮਨ ਕਹਿੰਦੀ ਫਿਰ ਲਿਆਵਾਂ ਜਾ ਕੇ।
ਚੱਲ ਉਧਰਲਾ ਚੱਕ ਲਿਆਉਣੇ ਆ।
ਜਾਂ ਫਿਰ ਉਧਰੋਂ ਚੱਕ ਲਿਆਉਣੇ ਆ।
ਆਹ ਅੱਗਾ ਇੱਥੋਂ ਨਾ ਰੇਤਾ ਰੂਤਾ ਲਾਹ ਕੇ ਇਹਦਾ ਸਾਫ਼ ਕਰੀਏ ਇਹਦਾ।
ਚੱਲ ਨਾਲ ਮੈਂ ਫੋਨ ਲਾ ਲਾਂ ਬਾਪੂ ਨਾਲ, ਕੱਟਾਂਗੇ ਨਾ ਮਾੜਾ ਜਿਹਾ।
ਵੀ ਹੁਣ ਇਹਦਾ ਸਾਨੂੰ ਡਰ ਸੀਗਾ ਵੀ ਵਿਚਾਲੋਂ ਨਾ ਜੋੜ ਟੁੱਟ ਜੇ, ਤਾਂ ਕਰਕੇ ਝੂਟੇ ਬਾਹਲੇ ਪੈਂਦੇ ਆ ਮੱਕੀ ਦੇ ਵਿੱਚ। ਤੇ ਕਾ ਕਿੱਲੀਆਂ ਛੋਟੀਆਂ ਨੇ ਇਹਦੇ ਉਹ ਲਵਾਏ ਕਰਕੇ, ਨਾਲ ਪਲੇਟਾਂ ਲੱਗੀਆਂ ਹੋਈਆਂ ਕਰਕੇ ਰਿਮ ਦਾ ਇੰਨਾ ਕੀ ਚੜਾ ਦੋ, ਇਹ ਖੋਲਣੇ ਪੈਣਗੇ ਬਈ। ਤੇ ਹੁਣ ਇਹਦੇ ਇੱਕ ਇਹਦੇ ਸਰੀਆ ਲਵਾਉਣਾ ਮਿੱਤਰੋ, ਮੂਹਰੋਂ ਲੈ ਕੇ ਮਗਰ ਤੱਕ ਨਾ ਸਰੀਆ ਲਵਾਉਣਾਗਾ ਥੱਲੇ ਵਧੀਆ ਮੋਟਾ, ਵੀ ਟੋਚਨ ਸਿੱਧਾ ਪਾ ਲਾ, ਇਹ ਜੋੜ ਤੇ ਕੋਈ ਉਹ ਹੋਣਾ ਇਫੈਕਟ ਨਾ ਪਵੇ ਟਰੈਕਟਰ ਦੇ। ਤੇ ਇਹ ਪਹਿਲੀ ਵਾਰ ਖੋਲ ਰਿਹਾ ਇਹਦੇ, ਕਹਿੰਦੇ ਬ੍ਰੇਕ ਨੇ, ਪਹਿਲੀ ਵਾਰ ਖੋਲ ਰਿਹਾ ਹਜੇ ਇਹਦੇ 41 ਦੇ ਆਪਾਂ। ਯੱਕ ਕਰਤਾ ਕੰਮ ਸਟਾਰਟ, ਬਾਕੀ ਖੋਲ ਕੇ ਦਿਖਾਉਣਾ ਵੀ ਕੀ ਨਿਕਲਦਾ ਨਾ।
ਮਿੱਤਰੋ, ਕਹਿੰਦੇ ਜਿਹੜਾ ਸਮਾਨ ਮਿਲਿਆ ਤਾਂ ਉਹ ਸਰਦਾਰ ਵਾਲਿਆਂ ਤੋਂ ਹੀ ਮਿਲਿਆ, ਸਰਦਾਰ ਟਰੈਕਟਰ ਸਟੋਰ ਬਰਨਾਲੇ ਵਾਲਿਆਂ ਤੋਂ। ਕਹਿੰਦੇ ਕਿੱਲੀਆਂ ਜਿਹੜੀਆਂ ਮੈਸੀ ਦੀਆਂ ਜਮਾ ਓਰੀਜਨਲ ਆ, ਦੇਖੋ ਪੈਕਿੰਗ ਟੈਫੇ ਦੀ ਹੈ ਨਾ, ਕੱਲੀ ਕੱਲੀ ਮੋਹਰ ਆ ਦੇਖੋ, ਚੈੱਕ ਕਰੋ। ਤੇ ਕਿੱਲੀਆਂ ਵੀ ਜਮਾ ਓਰੀਜਨਲ ਮਿਲ ਗਈਆਂ ਆਪਾਂ ਨੂੰ ਸਾਰੀਆਂ। ਚੱਕੇ ਨੇ ਪਹਿਲਾਂ ਛੋਟੀਆਂ ਸੀ ਇਹ, ਤਾਂ ਉਹਦਾ ਕਰਕੇ ਨਾ ਰਿੰਬ ਤੜ ਗਏ ਸੀ, ਉਹਦੇ ਪਲੇਟਾਂ ਲਵਾਤੀਆਂ, ਛੋਟੇ ਰਹਿ ਗਏ ਸੀ, ਤਾਂ ਕਰਕੇ ਹੁਣ ਇਹ ਕਿੱਲੀਆਂ ਇੰਨੀਆਂ ਇੰਨੀਆਂ ਛੋਟੀਆਂ ਸੀ, ਤਾਂ ਵੱਡੀਆਂ ਲੈਤੀਆਂ ਨੇ ਥੋੜ੍ਹੀਆਂ ਜਿਹੀਆਂ ਇਹ। ਤੇ ਆਹ ਸੀਲਾਂ ਸਾਰਾ ਟੈਫੇ ਦਾ ਜਮਾ ਜੈਨੂਅਨ ਸਮਾਨ ਹੈ ਨਾ। ਆ ਕਵਰ ਆ ਗਿਆ ਬੈਰਿੰਗ ਦੇ ਉੱਤੋਂ ਐਕਸਲ ਤੇ ਚੜਨ ਵਾਲਾ ਗਾਰੇ ਤੋਂ, ਤੇ ਆ ਪਲੇਟਾਂ ਆ ਗਈਆਂ। ਸਾਰਾ ਸਮਾਨ ਜਿਹੜਾ ਮੈਸੀ ਦਾ ਕਹਿ ਦਈਏ ਵੀ ਸਰਦਾਰ ਵਾਲਿਆਂ ਤੋਂ ਮਿਲਦਾ ਬਰਨਾਲੇ। ਕੱਲਾ ਮੈਸੀ ਦਾ ਹੀ ਰੱਖਦੇ ਸਮਾਨ ਜੀ ਸਾਰਾ, ਹੋਰ ਕਿਸੇ ਟਰੈਕਟਰ ਦਾ ਨਹੀਂ? ਵਾ ਜਿਹੜਾ ਕੋਈ ਮੈਸੀ ਦਾ ਚਾਹਵਾਨ ਆ, ਉਹ ਇੱਥੋਂ ਲੈ ਸਕਦਾ। ਤੇ ਮਿੱਤਰੋ, ਬਾਕੀ ਆ ਦੇਖੋ, ਪੁਰਾਣੀ ਫੋਟੋ ਵੀ ਲਾਈ ਪਈ ਆ ਨਾ। ਇਹ ਕਿਹੜਾ 1035 ਹੈਗਾ?
ਹਾਂਜੀ।
1035।
ਇੱਧਰ ਆ ਕੇ ਦਿਖਾ ਦੇ ਕੋਈ।
ਲਓ ਜੀ, ਕਰੋ ਚੈੱਕ। ਤੇ ਕੱਲਾ ਟੈਫੇ ਦਾ ਸਮਾਨ ਆ ਜਿਹੜਾ ਤੁਹਾਨੂੰ ਮਿੱਤਰੋ ਮਿਲੂਗਾ, ਹੈਨਾ। ਪੁਰਾਣੀ ਬਹੁਤ ਫੋਟੋ ਆ ਗਈ ਇਹ। ਹੁਣ ਤਾਂ ਬੜਾ ਚੱਕਦੀਆਂ ਹਰੇਕ ਨੇ ਵਾਲਪੇਪਰ ਜੇ ਲਵਾਏ ਪਏ ਨੇ ਨਾ ਜੀ। ਬਹੁਤ ਪੁਰਾਣੀ ਫੋਟੋ ਰੱਖੀ ਬੈਠੇ ਹੋ ਤੁਸੀਂ। ਤੇ ਮਿੱਤਰੋ, ਕੱਲਾ ਕੱਲਾ ਡੱਬੇ ਤੇ ਵੀ ਟੈਫੇ ਲਿਖਿਆ ਹੋਇਆ ਨਾ, ਕੱਲਾ ਕੱਲਾ ਸਾਰਾ ਹੀ ਸਮਾਨ ਆ ਜਿਹੜਾ ਟੈਫੇ ਦਾ, A to Z ਸਮਾਨ। ਆਪਣਾ ਚੈਨਲ ਆ ਜੀ MalwaTractor। ਆ ਲਓ ਜੀ, ਵਾਇਰਿੰਗ ਵੀ ਜਮਾ ਜੈਨੂਅਨ ਮਿਲ ਗਏ। ਕਰੋ ਚੈੱਕ।
ਹੁਣ ਪਲੇਟਾਂ ਦੱਸ ਲੈ ਕੀ ਹਾਲ ਕਰਨਾ ਹੁਣ।
ਹੁਣ ਸੀਲਾਂ ਆ ਗਏ ਜੀ ਡਬਲ ਆ ਦੋਨੇ, ਆ ਅੰਦਰਲੀਆਂ ਵੀ, ਆ ਬਾਹਰਲੀਆਂ।
ਆ ਗਿਆ। ਹਾਂ, ਸਾਰਾ ਕਿੱਟ ਪੂਰੀ ਕਿੱਟ ਬਣੀ ਹੋਈ ਮੁਕੰਮਲ।
ਓਕੇ। ਮਹਾ ਇਹਦੇ ਦੋ ਤਿੰਨ ਜੋੜ ਤੇ ਨਿਕਲੇ ਨੇ ਆ ਸੀਲ ਜੀ ਦੇ।
ਇਹਦੇ ਵੀ ਨਿਕਲਣਗੇ, ਇਹਦੇ ਵੀ ਨਿਕਲਣਗੇ ਆ ਵਿੱਚ ਸਾਰਾ ਕੁਝ।
ਠੀਕ ਆ, ਓਕੇ। ਆ ਵਿੱਚ ਉਹ ਆ ਗਿਆ, ਠੀਕ ਆ। ਇੱਕ ਉਹ ਦੇ ਦਿਓ ਜੀ ਵੱਡੇ ਆਪਣੇ ਜੈਨ ਟੂਬ ਵਾਲੇ।
ਕਿੰਨੇ?
ਉਹ ਦੋਨੇ ਪਾਸਿਆਂ ਦੇ।
ਦੋਨੇ ਵਾਰ ਇੱਕ ਪਾਉਂਗੇ, ਦੋ ਦੋ ਪਾਉਂਗੇ?
ਇਹ ਇੱਕ ਇੱਕ ਜੈਨ ਆ ਜੀ। ਆਹ ਰਬੜ ਰਿੰਗ ਆ, ਪੂਰੀ ਕਟੀ ਆ ਗਈ ਇਹਦਾ ਬਸ ਨਾ ਬਣੀ ਤਣੀ ਟੈਫੇ ਦੀ। ਚੱਕੋ ਮਿੱਤਰੋ। ਤੇ ਬਾਕੀ ਜਿਹੜੀ ਲੋਕੇਸ਼ਨ ਆ ਇਹਨਾਂ ਦੀ ਬਰਨਾਲੇ ਸਾਹਮਣੇ ਸੱਤ, ਇੱਧਰ ਕਹਿੰਦੀ ਵੀ ਆ ਕਚਹਿਰੀਆਂ ਵਾਲਾ ਪੁਲ ਆ ਗਿਆ, ਇੱਧਰ ਧੂਰਕੋਟੀਆ ਕਵਾਰੀਆ ਸਤਨਾਮ ਆ ਗਿਆ, ਇੱਥੇ ਸਰਦਾਰ ਇਹਦੀ ਮਸ਼ੀਨਰੀ ਸਟੋਰ ਆ, ਇੱਥੋਂ ਤੁਹਾਨੂੰ ਮਿਲ ਜੂਗਾ ਸਮਾਨ ਟੈਫੇ ਦਾ ਸਾਰਾ। ਤੇ ਮੈਸੀ ਦਾ 41 ਤੋਂ 200 ਦਾ ਸਮਾਨ ਮਿੱਤਰੋ ਲੈ ਕੇ ਚੱਲੇ ਆਂਗੇ। ਤੇ ਹੁਣ ਇਹਦੇ ਵੀ ਆਪਾਂ ਲੈਦਰ ਕੁੱਟ ਦਾਂਗੇ। ਤੇ ਆ ਕਿੱਲੀਆਂ ਆਪਾਂ ਨੂੰ ਸੈੱਟ ਦੋਨੇ ਮਿਲ ਗਏ ਜਮਾਂ ਨਵੇਂ। ਤੇ ਤੁਹਾਨੂੰ ਕਿੱਲੀਆਂ ਦਾ ਵੀ ਫਰਕ ਦਿਖਾਵਾਂਗੇ ਆਪਾਂ। ਲਓ ਜੀ, ਜੈਨ ਵੀ ਆ ਗਏ। ਲੈਫਟ ਵਾਲਾ ਵੀ ਲੈ ਕੇ ਚੱਲਣਾ, ਲੈਫਟ ਵਾਲਾ ਵੀ ਚੱਕ ਲਾ ਫਿਰ। ਇਹ ਮਿੱਤਰੋ ਲਹਿ ਗਿਆ ਫੇਸ ਨਾ, ਲਹੀ ਜਾਂਦਾ, ਇੱਕ ਪਾਸੇ ਦਾ ਤਾਂ ਲਹਿ ਗਿਆ ਫੇਸ ਬ੍ਰੇਕਾਂ ਵਾਲੇ ਦਾ, ਪਾਸਿਆਂ ਦਾ ਦੋ ਜਮਾਂ ਲੱਗ ਚੁੱਕੇ ਆ, ਲੱਗੀ ਜਾਂਦਾ ਗਾ, ਬਾਹਰ ਥੋੜਾ ਰਹਿ ਗਿਆ, ਇੱਕ ਆਹ ਅੰਦਰਲੀ ਕੋਰ ਰਹਿ ਗਈ ਤੇ ਕਿਹਦੇ ਛੋਟੀ ਜਿਹੀ ਕੋਰ ਰਹਿੰਦੀ ਆ।
ਆਹ ਕੋਰ ਇਹ ਲੱਗ ਜਾਣੀ ਆ। ਤੇ ਆਹ ਡਿਸਕਾਂ ਵਗੈਰਾ ਨਵੀਆਂ, ਉਹ ਪਿਆ ਪਾਸਾ ਕਰਿਆ। ਆਹ ਡਿਸਕਾਂ ਵੀ ਨਵੀਆਂ ਪਾ ਕੇ ਤੇ ਬਸ ਟੂਲ ਲਾਹਿਣ ਵਾਲਾ, ਇੱਕ ਪਾਸੇ ਦਾ ਹੋ ਗਿਆ, ਇੱਕ ਪਾਸਾ ਰਹਿ ਗਿਆ। ਇਹ ਚੱਲੀ ਜਾਂਦਾ ਹੈਗਾ। ਤੇ ਹੁਣ ਬ੍ਰੇਕ ਇੱਕ ਪ੍ਰੈਸ਼ਰ ਬ੍ਰੇਕ ਵਾਲਾ ਕੰਮ ਹੀ ਹੋ ਜੂ ਜਮਾਂ ਟਰੈਕਟਰ ਦਾ। ਡਿਸਕ ਬ੍ਰੇਕ ਨਹੀਂ, ਪ੍ਰੈਸ਼ਰ ਬ੍ਰੇਕਾਂ ਵਾਂਗੂ ਫਿਰਿਆ ਕਰੂਗਾ। ਸਾਰੇ ਟੂਲ ਲਾਹ ਦੇ ਕੇ ਬਹੁਤ ਖਰਾਬ ਹੋ ਗਏ ਸੀ ਬ੍ਰੇਕ। ਡਿਸਕਾਂ ਨਵੀਆਂ ਪਾਈਆਂ ਸੀ, ਫੇਰ ਵੀ ਕੰਮ ਨਹੀਂ ਸੀ ਪਹਿਲਾਂ। ਹੁਣ ਜਮਾ ਟੂਲ ਲਾਹ ਕੇ ਇੱਕੇ ਲੱਤ ਤੇ ਘੁੰਮਦਿਆ ਕਰੂਗਾ 45। ਉਧਰ ਹਾਂਡੀ ਵੈਲਡ ਕਰੀ ਜਾਂਦਾ। ਦੇਖ ਲਓ ਮਿੱਤਰੋ, ਕਿੱਡੇ ਟਰੈਕਟਰ ਦੀ ਹੋ ਗਈ ਪਾਟੀ ਹੋਈ ਹਾਂਡੀ ਨਾ।